ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਦੇ ਨਾਲ ਤੁਹਾਨੂੰ ਇੱਕ ਬਹੁਤ ਵਧੀਆ ਤੁਹਾਨੂੰ ਤਰੀਕਾ ਦੱਸ ਰਿਹਾ, ਤੁਸੀਂ ਆਪਣਾ ਸ਼ੂਗਰ ਦਾ ਇਲਾਜ ਆਪਣੇ ਘਰ ਬੈਠ ਕੇ ਕਿੱਦਾਂ ਕਰਨਾ। ਇਹ ਬਹੁਤ ਇੱਕ ਆਸਾਨ ਤਰੀਕਾ ਹੈਗਾ। ਘਰ ਦੇ ਵਿੱਚ ਸਾਡੇ ਕੋਲ ਸਾਰੀਆਂ ਚੀਜ਼ਾਂ ਅਵੇਲੇਬਲ ਹੁੰਦੀਆਂ ਹੈਗੀਆਂ ਅਤੇ ਅਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਅਤੇ ਅਸੀਂ ਆਪਣਾ ਸ਼ੂਗਰ ਘਰ ਬੈਠੇ ਠੀਕ ਕਰ ਸਕਦੇ। ਇੱਕ ਸਿੰਪਲ ਆਸਾਨ ਤਰੀਕਾ ਹੈਗਾ। ਮੈਂ ਦੇਖੋ, ਮੇਰੇ ਕੋਲ ਥੋੜ੍ਹਾ ਸਾ ਪੁਦੀਨਾ, ਮੈਂ ਐਕਚੁਅਲੀ ਮੇਰੇ ਕੋਲ ਗਾਰਡਨ ਦੇ ਵਿੱਚ ਬਹੁਤ ਜ਼ਿਆਦਾ ਲੱਗਿਆ ਹੁੰਦਾ, ਮੈਂ ਇਸ ਕਰਕੇ ਜ਼ਿਆਦਾ ਪਾਤਾ, ਪਰ ਨਹੀਂ ਤੁਹਾਨੂੰ ਇੰਨੇ ਜ਼ਿਆਦਾ ਪੁਦੀਨੇ ਦੀ ਲੋੜ ਨਹੀਂ ਹੈ। ਥੋੜ੍ਹਾ ਪੁਦੀਨਾ ਪਾਉਣਾ ਤੁਸੀਂ ਆਪਣੀ ਲੋੜ ਦੇ ਅਨੁਸਾਰ ਅਤੇ ਉਸ ਤੋਂ ਬਾਅਦ ਤੁਸੀਂ ਵਿੱਚ ਕਰੇਲਾ ਪਾਉਣਾ ਹੈਗਾ। ਠੀਕ ਹੈ, ਮੈਂ ਥੋੜ੍ਹਾ ਜ਼ਿਆਦਾ ਪਾ ਦਿੱਤਾ, ਨਹੀਂ ਤੁਸੀਂ ਤੁਹਾਡੇ ਵਾਸਤੇ ਇੰਨਾ ਵੀ ਸਫੀਸ਼ੀਐਂਟ ਹੈਗਾ। ਅਤੇ ਨਾਲ ਤੁਸੀਂ ਇਹ ਟਮਾਟਰ ਪਾ ਦੇਣਾ ਵਿੱਚ। ਠੀਕ ਹੈ ਜੀ। ਅਤੇ ਮੈਂ ਤਾਂ ਨਾਲ ਦੀ ਨਾਲ ਤੁਹਾਨੂੰ ਦੱਸਦਾ ਰਹਿੰਦਾ ਅਤੇ ਤੁਸੀਂ ਦੇਖਦੇ ਰਹੋ। ਇਹ ਟਮਾਟਰ ਕਰ ਦਿੱਤਾ ਅਤੇ ਉਸ ਤੋਂ ਬਾਅਦ ਤੁਸੀਂ ਲੋੜ ਅਨੁਸਾਰ ਤੁਸੀਂ ਨਿੰਬੂ ਦਾ ਜੂਸ ਪਾ ਲੈਣਾ। ਠੀਕ ਹੈ ਜੀ। ਲੋੜ ਅਨੁਸਾਰ ਨਿੰਬੂ ਦਾ ਜੂਸ ਪੈ ਗਿਆ। ਅਤੇ ਇਹਦੇ ਵਿੱਚ ਥੋੜ੍ਹੀ ਤੁਸੀਂ ਕਾਲੀ ਮਿਰਚ ਪਾ ਦੇਣੀ। ਦੇਖੋ, ਮੈਂ ਤਕਰੀਬਨ ਅੱਧਾ ਕੁ ਚਮਚਾ ਪਾ ਦਿੱਤਾ ਹੈ। ਕਾਲੀ ਮਿਰਚ ਹੋ ਗਈ। ਇਹ ਤੁਸੀਂ ਆਪਣੇ ਥੋੜ੍ਹਾ ਟੇਸਟ ਦੇ ਹਿਸਾਬ ਨਾਲ ਯੂਜ਼ ਕਰ ਸਕਦੇ ਹੈ। ਇਸੇ ਤਰ੍ਹਾਂ ਹੀ ਥੋੜ੍ਹੀ ਅਜਵਾਇਣ ਪਾਣੀ ਵਿੱਚ, ਇਹ ਵੀ ਮੈਂ ਤਕਰੀਬਨ ਅੱਧਾ ਕੁ ਚਮਚਾ ਕਰ ਦਿੱਤਾ ਹੈ। ਇਹ ਅਜਵਾਇਣ ਹੋ ਗਈ। ਅਤੇ ਹੁਣ ਤੁਸੀਂ ਥੋੜ੍ਹਾ ਇਹਦੇ ਵਿੱਚ ਨਮਕ ਪਾ ਦੇਣਾ। ਇਹ ਵੀ ਥੋੜ੍ਹਾ, ਮੈਂ ਨਮਕ ਵੈਸੇ ਬਹੁਤ ਘੱਟ ਪਾਉਂਦਾ ਹੈਗਾ, ਇਹ ਵੀ ਥੋੜ੍ਹਾ ਨਮਕ ਥੋੜ੍ਹਾ ਟੇਸਟ ਦੇ ਹਿਸਾਬ ਨਾਲ ਇਹ ਨਮਕ ਪਾ ਦੇਣਾ ਤੁਸੀਂ। ਨਮਕ ਪਾਤਾ ਅਤੇ ਫਿਰ ਥੋੜ੍ਹਾ ਇਹਦੇ ਵਿੱਚ ਤੁਸੀਂ ਪਾਣੀ ਪਾ ਦੇਣਾ ਲੋੜ ਦੇ ਹਿਸਾਬ ਨਾਲ। ਤੁਹਾਨੂੰ ਤੁਸੀਂ ਕਿੰਨੀ ਬਣਾਉਣੀ ਹੈਗੀ ਹੈ, ਇਹ ਪਾਣੀ ਪਾ ਤਾ ਇਹਦੇ ਵਿੱਚ। ਅਤੇ ਇਹ ਤੁਸੀਂ ਜੇ ਤੁਸੀਂ ਘਰ ਦੇ ਵਿੱਚ ਨਾ ਇਹਨੂੰ ਤਿਆਰ ਕਰੋ ਨਾ, ਹੁਣ ਮੈਂ ਇਹਨੂੰ ਗ੍ਰਾਈਂਡ ਲੱਗਿਆ ਕਰਨ, ਗ੍ਰਾਈਂਡ ਕਰਕੇ ਅਤੇ ਤੁਸੀਂ ਇਹ ਸਵੇਰੇ ਸਵੇਰੇ ਆਪਣਾ ਪੇਟ ਸਾਫ਼ ਕਰਕੇ ਉਹਦੇ ਬਾਅਦ ਤੁਸੀਂ ਨਿਰਣੇ ਕਾਲਜੇ ਜਿਹਦੇ ਤੁਸੀਂ ਇਹਨੂੰ ਪੀ ਲਓ, ਤਾਂ ਮੇਰੇ ਹਿਸਾਬ ਦੇ ਨਾਲ ਇਹ ਸਭ ਤੋਂ ਵਧੀਆ ਦਵਾਈ ਹੈਗੀ ਹੈ ਅਤੇ ਇਹਦੇ ਨਾਲ ਤੁਹਾਡੀ ਸ਼ੂਗਰ ਹੰਡਰਡ ਪਰਸੈਂਟ ਕੰਟਰੋਲ ਹੋ ਜਾਏਗੀ ਬਹੁਤ ਛੇਤੀ। ਇਹ ਮੈਂ ਇਹਨੂੰ ਗ੍ਰਾਈਂਡ ਲੱਗਿਆ ਕਰਨ।
ਇਹ ਹੁਣ ਬਣ ਕੇ ਤਿਆਰ ਹੋ ਗਈ ਹੈ ਜੀ। ਇਹਨੂੰ ਹੁਣ ਤੁਸੀਂ ਵੱਡੇ ਗਲਾਸ ਦੇ ਵਿੱਚ ਵੀ ਪਾ ਸਕਦੇ ਆ। ਇਹ ਦੇਖੋ ਜੀ, ਇਹ ਮੈਂ ਤੁਹਾਨੂੰ ਕੱਚ ਦੇ ਵਿੱਚ ਪਾਸ ਪਾ ਕੇ ਦਿਖਾ ਦਿੰਦਾ, ਕਿਉਂਕਿ ਇਸ ਤਰ੍ਹਾਂ ਤੁਹਾਨੂੰ ਸਟੀਲ ਦੇ ਗਲਾਸ 'ਚ ਪਤਾ ਨਹੀਂ ਲੱਗਣਾ। ਇਹ ਇਸ ਤਰ੍ਹਾਂ ਦੀ ਡਰਿੰਕ ਬਣ ਗਈ ਹੈ। ਤੇ ਤੁਹਾਨੂੰ ਥੋੜ੍ਹਾ ਥੋੜ੍ਹਾ ਸ਼ੁਰੂ ਸ਼ੁਰੂ ਦੇ ਵਿੱਚ ਤੁਹਾਨੂੰ ਥੋੜ੍ਹਾ ਟੇਸਟ ਦਾ ਲੱਗੇਗਾ ਕਿ ਇਹ ਟੇਸਟ ਥੋੜ੍ਹਾ ਖੱਟਾ ਹੈਗਾ, ਪਰ ਜਦੋਂ ਤੁਸੀਂ ਪੀਣੇ ਸ਼ੁਰੂ ਕਰ ਦੇਣੀ ਫਿਰ ਤੁਸੀਂ ਯੂਜ਼ ਟੂ ਹੋ ਜਾਣਾ। ਤੇ ਇਹ ਦੇਖੋ, ਇਹ ਮੈਂ ਡਰਿੰਕ ਬਣਾ ਲਈ ਹੈ। ਇਹ ਮੈਂ ਤਕਰੀਬਨ ਹਰ ਰੋਜ਼ ਟਰਾਈ ਕਰਦਾ ਪੀਣ ਦੀ। ਤੇ ਜੇ ਤੁਸੀਂ ਮੰਨ ਇੰਗਲਿਸ਼ ਮੈਡੀਸਨ ਯੂਜ਼ ਕਰੋਗੇ, ਉਹਦੇ ਵਿੱਚ ਤੁਹਾਡੀ ਸ਼ੂਗਰ ਘੱਟ ਜਾਊਗੀ, ਪਰ ਨਾਲ ਦੀ ਨਾਲ ਤੁਹਾਨੂੰ ਕੋਈ ਹੋਰ ਬਿਮਾਰੀ ਉਹਨਾਂ ਨੇ ਸਟਾਰਟ ਕਰ ਦੇਣੀ ਹੈ। ਤੇ ਇੱਕ ਪਾਸੇ ਤੋਂ ਤੁਸੀਂ ਹਟੇ, ਦੂਸਰੇ ਪਾਸੇ ਤੋਂ ਤੁਸੀਂ ਲੱਗ ਗਏ, ਨਵੀਂ ਬਿਮਾਰੀ ਪਰ ਤੁਸੀਂ ਲੱਗ ਗਏ। ਤੇ ਇਸ ਤਰ੍ਹਾਂ ਵੱਧਦੀਆਂ ਵੱਧਦੀਆਂ ਬਿਮਾਰੀਆਂ ਤੁਹਾਡੀਆਂ ਵਧੀ ਜਾਂਦੀਆਂ। ਤੇ ਇਹ ਇਹਦੇ ਵਿੱਚ ਦੇਖੋ, ਇਹ ਹੰਡਰਡ ਪਰਸੈਂਟ ਨੈਚੁਰਲ ਹੈ ਤੇ ਇਹਦੇ ਵਿੱਚ ਦਾ ਕੋਈ ਸਾਈਡ ਇਫੈਕਟ ਵੀ ਕੋਈ ਨਹੀਂ ਹੈ। ਤੇ ਇਹਦੇ ਨਾਲ ਤੁਹਾਡਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਸਾਡੇ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਹੈਗੀਆਂ, ਤੇ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਕੋਈ ਚੀਜ਼ ਬਾਹਰੋਂ ਲਿਆਉਣੀ ਪਵੇਗੀ, ਤੇ ਘਰ ਦੀਆਂ ਚੀਜ਼ਾਂ ਨਾਲ ਤੁਸੀਂ ਯੂਜ਼ ਕਰਕੇ ਆਪਣੀ ਬਿਮਾਰੀ ਤੁਸੀਂ ਠੀਕ ਕਰ ਸਕਦੇ। ਸਾਡੀ ਹਰ ਬਿਮਾਰੀ ਦਾ ਸਾਡੀ ਦਾ ਜਿਹੜਾ ਇਲਾਜ ਹੈਗਾ, ਉਹ ਸਾਡੀ ਘਰ ਦੀ ਰਸੋਈ ਦੇ ਵਿੱਚ ਹੀ ਪਿਆ ਹੈਗਾ। ਤੁਹਾਨੂੰ ਬਾਹਰ ਜਾਣ ਦੀ ਕਿਤੇ ਲੋੜ ਨਹੀਂ ਹੈ। ਆ ਮੈਂ ਤੁਹਾਡੇ ਸਾਹਮਣੇ ਹੁਣ ਲੱਗਿਆ ਇਹਨੂੰ ਪੀਣ। ਮੈਨੂੰ ਇਹ ਬਹੁਤ ਵਧੀਆ ਲੱਗਦੀ ਹੈਗੀ। ਤੇ ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਤੇ ਤੁਸੀਂ ਇਹਨੂੰ ਅੱਗੇ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤੇ ਕਿਸੇ ਹੋਰ ਦਾ ਵੀ ਭਲਾ ਹੋ ਜਾਏਗਾ। ਚਲੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ ਸੀਗਾ। ਸਤਿ ਸ੍ਰੀ ਅਕਾਲ, ਤੁਹਾਡਾ ਦਿਨ ਬੜਾ ਚੰਗਾ ਲੱਗੇ। Thank you.